ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬਿਨਾਂ akalidal ਸਰਕਾਰ ਤੋਂ ਇੱਕ ਇੱਟ ਲੱਗੀ ਕਿਸੇ ਪਿੰਡ 'ਚ, ਸ਼ਹਿਰ 'ਚ ਦਿਖਾ ਦੇਣ।
ਕਿਸੇ ਨਾਲ ਕੋਈ ਗਿਲਾ, ਕੋਈ ਸ਼ਿਕਵਾ ਨਹੀਂ ਰੱਖਣਾ ਇਹ 'ਚ। ਇਸ ਲਈ ਆਪਾਂ ਨੂੰ ਪਾਰਟੀ ਨੂੰ ਤੁਹਾਨੂੰ ਪਤਾ ਵੀ ਪਹਿਲਾਂ ਵੀ ਆਪਣਾ ਬਹੁਤ ਨੁਕਸਾਨ ਹੋ ਗਿਆ। ਹੁਣ ਦੇਖੀ ਜਾਂਦੇ ਆਪਾਂ ਪਿੰਡਾਂ 'ਚ, ਪਹਿਲਾਂ ਕਾਂਗਰਸ ਆ ਗਈ, ਸਰਕਾਰ ਰਹੀ ਹੈ, ਤੇ ਆਪ ਸਰਕਾਰ ਨੇ ਜਮੀ ਭੱਠਾ ਪਾ।
ਜ਼ੋਰ ਪੂਰਾ ਲਾਉਣਾ ਮੁੰਡਿਓ, ਪਤਾ ਲੱਗ ਜਾਏਗਾ। ਨਹੀਂ
ਸਹੀ ਗੱਲ ਹੈ।
ਤੇਰੀ ਹਾਸੀ ਮੈਨੂੰ ਸਹੀ ਨਹੀਂ ਲੱਗਦੀ।
ਭਾਈ ਸਾਰਿਆਂ ਨੂੰ ਭਰਾਵਾਂ ਨੂੰ ਕਹਿੰਦੇ ਆ ਵੀ akalidal ਦਾ ਸਾਥ ਦਿਓ।
ਹਾਂ,
ਬਹੁਤ ਦਸ ਸਾਲ ਖਰਾਬ ਹੋ ਗਏ, ਚੰਗੇ ਰਹਾਂਗੇ, ਪੰਜਾਬ ਦਾ ਵਿਕਾਸ ਹੋਊਗਾ।
ਸਹੀ ਗੱਲ।
ਨਹੀਂ ਇਹਨਾਂ ਨੇ ਤਾਂ ਕੁਝ ਵੀ ਨਹੀਂ ਕਰਿਆ।
ਕੈਮਰਾ ਹਰ ਇੱਕ ਚੀਜ਼ ਨੂੰ ਕੈਦ ਕਰ ਲੈਂਦਾ। ਮੋਟਰਸਾਈਕਲ ਲਾਉਣ ਵਾਸਤੇ ਗੇਟ ਖੋਲ੍ਹਿਆ ਗਿਆ ਕਿਉਂਕਿ ਸਾਨੂੰ ਡਰ ਹੈ ਚੋਰੀ ਨਾ ਹੋ ਜੇ।
ਪਹਿਲਾਂ ਵੀ ਦੋ ਹਜ਼ਾਰ ਅੱਠ ਦੇ ਵਿੱਚ ਮੈਨੂੰ ਇਸੇ ਹੀ ਜ਼ੋਨ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟ ਦੇ ਕੇ ਤੇ ਮਾਨ ਵਧਾਇਆ ਤੇ ਆਪਾਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਸੀਟ ਜਿੱਤੀ।
ਜੇ ਆਪਾਂ ਸਾਰਿਆਂ ਨੇ ਤਨੋਂ ਮਨੋਂ ਜ਼ੋਰ ਲਾਉਣਾ, ਤੇ ਇਹ ਵੋਟ ਜਥੇਦਾਰ ਮੇਜਰ ਸਿੰਘ ਨੂੰ ਨਹੀਂ ਜਾਣੀ, ਸੁਖਬੀਰ ਸਿੰਘ ਬਾਦਲ ਨੂੰ ਜਾਣੀ ਹੈ।
ਆਪਣਾ ਜਿਹੜਾ ਚੋਣ ਨਿਸ਼ਾਨ ਆ ਉਹ ਆ ਤੱਕੜੀ ਦਾ।
ਤੇ ਦੋ ਹਜ਼ਾਰ ਸਤਾਈ 'ਚ ਮੁੱਢ ਵੱਜਣਾ ਇਸੇ ਗੱਲ ਨਾਲ, ਇਸੇ ਨਾਲ ਮਤਲਬ ਵੀ ਆਪਣੀ ਸਰਕਾਰ ਬਣਨੀ ਹੈ।
ਆਪਣੇ ਕੋਲੇ ਪਿੰਡ ਜੀ ਆਦਨੀਆਂ, ਜ਼ੋਨ ਨੰਬਰ ਬਾਰਾਂ, ਸਹਿਣਾ ਖੇੜਾ ਤੇ ਖੁੱਡੀਆਂ ਗੁਲਾਬ ਸਿੰਘ ਤੇ ਖੁੱਡੀਆਂ ਮਾਨ ਸਿੰਘ।
ਹਾਂਜੀ, ਠੀਕ ਹੈ ਜੀ,
ਦੂਜਿਆਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਹੁਣ ਆਉਣ ਵਾਲੇ ਸਮੇਂ 'ਚ ਲੋਕ akalidal ਨੂੰ ਚਾਹੁੰਦੇ ਆ।
ਇਹ ਚੱਕ ਦਾਂਗੇ ਫੱਟੇ akalidal ਦੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ।
ਗੱਲ ਤੁਹਾਨੂੰ ਦੱਸਣੀ ਭੁੱਲ ਗਏ ਵੀ ਕਾਂਗਰਸ ਹੈ ਭਾਵੇਂ ਆਮ ਆਦਮੀ ਹੈ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਤੇ ਤਿੰਨੇ ਕੈਂਡੀਡੇਟ ਸਾਡੇ ਪਿੰਡ ਦੇ ਆ। ਤੁਸੀਂ ਵੇਖੋ, ਤਿੰਨ ਕੈਂਡੀਡੇਟ ਸਾਡੇ ਪਿੰਡ ਦੇ ਬਲਾਕ ਸੰਮਤੀ ਦੇ। ਇਧਰ ਕੀੜੀ ਲੜ ਗਈ ਸੀ ਮਾਨ ਸਾਹਿਬ ਦੇ।
ਬੋਲੇ ਸੋ ਨਿਹਾਲ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਸਭ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ election ਫਿਰ ਆ ਗਏ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ। ਤੇ ਆਪਣੇ ਪਿੰਡੋਂ ਕੈਂਡੀਡੇਟ ਆਪਣਾ ਬਲਾਕ ਸੰਮਤੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਵੇਖੋ ਰਿਜ਼ਲਟ ਕਿਵੇਂ ਨਿਕਲਦਾ। ਪਰ ਇਹ election ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਨੂੰ ਪਤਾ। ਤੇ ਇਸ election ਦੇ ਵਿੱਚ ਵਧੀਆ ਰਿਜ਼ਲਟ ਲੈ ਕੇ ਆਉਣਾ ਉਹ ਵੀ ਬਹੁਤ ਜ਼ਰੂਰੀ ਹੈ। ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਚੌਦਾਂ ਕਿ ਪੰਦਰਾਂ ਤਰੀਕ ਨੂੰ ਮੈਨੂੰ ਲੱਗਦਾ ਹੈਗੀਆਂ ਵੋਟਾਂ। ਤੇ ਬਾਕੀ ਸਾਰੇ ਕੈਂਡੀਡੇਟ ਆ ਜਿਹੜੇ, ਉਹਨਾਂ ਨੂੰ ਆਲ ਦਾ ਬੈਸਟ। ਸਾਰੇ ਡਟ ਕੇ ਮਿਹਨਤ ਕਰੋ ਤੇ ਬਾਕੀ ਰਿਜ਼ਲਟ ਵਾਹਿਗੁਰੂ ਕਰਕੇ ਵਧੀਆ ਹੀ ਹੋਊਗਾ। ਤੇ ਲੋਕਾਂ 'ਚ ਉਤਸ਼ਾਹ ਬਹੁਤ ਹੈ। ਹੁਣ ਮੀਟਿੰਗ ਸੱਦੀ ਅੱਜ ਤੇ ਹੋਰ ਇਹ ਪਿੰਡ ਵਾਲੇ ਇਕੱਠੇ ਕਰਦੇ ਹਾਂ ਗੱਲਬਾਤ, ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਦਿੰਦੇ ਹਾਂ ਤੁਹਾਨੂੰ ਅਪਡੇਟ। ਲਓ ਜੀ, ਸਾਡੇ ਕੈਂਡੀਡੇਟ ਸਾਹਿਬ ਪਹੁੰਚ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਵਧਾਈਆਂ ਦਿੰਦੇ ਆਪਾਂ ਇਹਨਾਂ ਨੂੰ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜਿਆ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣਗੀਆਂ।
ਸਤਿ ਸ਼੍ਰੀ ਅਕਾਲ। ਆਪਣੇ ਕਿਹੜੇ ਕਿਹੜੇ ਪਿੰਡ ਹੈ ਜੀ ਆਪਣੇ ਕੋਲ? ਆਦਨੀਆਂ।
ਆਪਣੇ ਕੋਲੇ ਪਿੰਡ ਜੀ ਆਦਨੀਆਂ, ਜ਼ੋਨ ਨੰਬਰ ਬਾਰਾਂ, ਸਹਿਣਾ ਖੇੜਾ ਤੇ ਖੁੱਡੀਆਂ ਗੁਲਾਬ ਸਿੰਘ ਤੇ ਖੁੱਡੀਆਂ ਮਾਨ ਸਿੰਘ, ਤਿੰਨੇ ਪਿੰਡ ਆਪਣੇ ਕੋਲੇ ਜੀ ਚਾਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵੋਟਰਾਂ ਨੂੰ ਅਪੀਲ ਕਰ ਦਿਓ ਜੀ।
ਹਾਂ, ਵੋਟਰਾਂ ਨੂੰ ਅਪੀਲ ਕਰਦੇ ਆਂ ਵੀ ਭਾਈ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਨੂੰ ਵਧਾਓ, ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋ।
ਹਾਂਜੀ, ਬਿਲਕੁਲ ਜੀ।
ਆਉਣ ਵਾਲੇ ਸਮੇਂ 'ਚ ਜਿਹੜੀ ਆਪਣੀ ਸਰਕਾਰ ਆ ਉਹ ਆਪਾਂ ਬਣਾਈਏ ਤੇ ਲੋਕਾਂ ਦੇ ਮੈਂ ਵੱਧ ਤੋਂ ਵੱਧ ਕੰਮ ਕਰਾਂ।
ਹਾਂਜੀ
ਹੁਣ ਤੱਕ ਸੇਵਾ ਕਰਦਾ ਰਿਹਾ, ਤੇਰਾਂ ਸਾਲ ਦੀ ਉਮਰ ਤੋਂ ਮੈਂ ਸੇਵਾ ਕਰਨ ਤੇ ਲੱਗਿਆ ਤੇ ਅੱਜ ਤੱਕ ਮੈਂ ਸੇਵਾ ਕਰਦਾ ਆ ਰਿਹਾ।
ਹਾਂਜੀ,
ਜਿੰਨੀ ਮੇਰੀ ਬਾਕੀ ਉਮਰ ਆ ਉਹ ਵੀ ਮੈਂ ਲੋਕਾਂ ਦੀ ਸੇਵਾ ਵਿੱਚ ਲਾਵਾਂ।
ਬਹੁਤ ਵਧੀਆ ਗੱਲ ਹੈ ਜੀ। ਇਹ ਜਿਹੜਾ election ਕਿੰਨੀ ਤਰੀਕ ਨੂੰ ਹੋਣਾ ਤੇ ਰਿਜ਼ਲਟ ਕਦੋਂ ਆਉਣਾ ਜੀ?
ਇਹ election ਹੋਣਾ ਜੀ ਚੌਦਾਂ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਸਤਾਰਾਂ ਤਰੀਕ ਨੂੰ ਇਹਦਾ ਰਿਜ਼ਲਟ ਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ election ਅਕਾਲੀ ਦਲ ਵਾਸਤੇ ਬਹੁਤ ਜ਼ਰੂਰੀ ਹੈ, ਸਭ ਨੂੰ ਪਤਾ।
ਦੇਖੋ ਜੀ, ਅਕਾਲੀ ਦਲ ਵਾਸਤੇ ਜ਼ਰੂਰੀ ਤਾਂ ਸਭ ਨੂੰ ਹੀ ਆ, ਪਰ ਦੂਜਿਆਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਹੁਣ ਆਉਣ ਵਾਲੇ ਸਮੇਂ 'ਚ ਲੋਕ ਅਕਾਲੀ ਦਲ ਨੂੰ ਚਾਹੁੰਦੇ ਆ। ਹੁਣ ਕਈ ਮਤਲਬ ਲੰਘਦੇ ਟੱਪਦੇ ਆ ਜਿਹੜੇ ਮਤਲਬ ਕਿ ਦੂਸਰੀਆਂ ਪਾਰਟੀਆਂ ਦੇ ਬੰਦੇ ਆ, ਉਹ ਵੀ ਮੈਨੂੰ ਕਹਿ ਰਹੇ ਆ, ਉਹ ਯਾਰ ਇਹਨਾਂ ਨੇ ਕਰਿਆ ਹੀ ਕੁਛ ਨਹੀਂ ਤੇ ਪ੍ਰਧਾਨ ਜੀ ਅਸੀਂ ਵੋਟਾਂ ਤੈਨੂੰ ਪਾਵਾਂਗੇ, ਹੁਣ ਇਹ ਗੱਲ ਕਹਿ ਰਹੇ ਨੇ।
ਸਹੀ ਗੱਲ ਹੈ। ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਤੇ ਆਪਾਂ ਹੁਣ ਡੋਰ ਟੂ ਡੋਰ ਵੀ ਸਟਾਰਟ ਕਰਾਂਗੇ ਸਾਰੇ ਪਿੰਡਾਂ 'ਚ ਜੀ।
ਹਾਂ ਜੀ, ਹਾਂ ਜੀ, ਹੁਣ ਸਾਰੇ ਪਿੰਡਾਂ 'ਚ ਜਾਵਾਂਗੇ।
ਜੀ
ਪਹਿਲਾਂ ਆਦਨੀਆਂ ਤੋਂ ਸ਼ੁਰੂ ਕਰਾਂਗੇ, ਸਹਿਣਾ ਖੇੜਾ, ਦੋਵੇਂ ਖੁੱਡੀਆਂ ਗੁਲਾਬ ਸਿੰਘ ਤੇ ਮਾਨ ਸਿੰਘ, ਤੇ ਉਹਨਾਂ ਦੇ ਵਿੱਚ ਵੀ ਆਪਾਂ ਸਾਰੇ ਭੈਣ ਭਾਈ ਕੋਲੇ, ਸਾਰੇ ਵਰਕਰਾਂ ਕੋਲੇ, ਤੇ ਉੱਥੋਂ ਦੇ ਜਿਹੜੇ ਵਰਕਰ ਆ ਉਹ ਵੀ ਆਪੋ ਆਪਣੀ ਥਾਂ ਤੇ ਤਣੇ ਖੜੇ ਆ, ਬਹੁਤ ਮਤਲਬ ਤਨ ਮਨ ਨਾਲ ਧਨ ਨਾਲ ਸੇਵਾ ਕਰਨਗੇ।
ਹਾਂਜੀ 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 ਹਾਂਜੀ, ਠੀਕ ਹੈ ਜੀ। ਇੱਕ ਨਾ ਜੀ ਬਹੁਤ ਲੋਕਾਂ ਨੂੰ ਪਤਾ ਨਹੀਂ, ਜਿਹੜਾ ਆਪਣਾ ਜ਼ੋਨ ਹੈ ਮਣੀਆਂ ਵਾਲਾ ਜ਼ੋਨ ਚ ਆਉਂਦਾ ਆਦਨੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ।
ਦੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਤਾਂ ਆਪਣਾ ਮਨੀਆਂ ਵਾਲੇ ਚ ਆਉਂਦਾ ਆਦਨੀਆਂ, ਤੇ ਜਿਹੜੇ ਖੁੱਡੀਆਂ ਵਾਲੇ ਉਹ ਪਰਲੇ ਜ਼ੋਨ ਚ ਪੈਂਦੇ ਆ ਸ਼ਾਇਦ ਲੰਬੀ ਚ ਆ, ਤੇ ਉੱਥੋਂ ਦਾ ਜਿਹੜਾ ਹੈਗਾ ਉਹ ਖੁੱਡੀਆਂ ਦਾ ਜਗਮੀਤ ਸਿੰਘ।
ਹਾਂਜੀ ਹਾਂਜੀ ਹਾਂਜੀ, ਹਾਂ, ਖੁੱਡੀਆਂ ਦਾ ਜਗਮੀਤ ਸਿੰਘ ਜੀ, ਬਹੁਤ ਮਿਹਨਤੀ ਮੁੰਡਾ।
ਹਾਂਜੀ ਹਾਂਜੀ, ਉਹ ਹਾਂਜੀ ਉਹ ਲੰਬੀ ਹਲਕਾ ਦਾ ਮਿਹਨਤੀ ਮੁੰਡਾ, ਤੇ ਅੱਗੇ ਸਰਪੰਚ ਵੀ ਉਹ ਜਿੱਤਿਆ, ਤੇ ਹੁਣ ਵੀ ਉਹ ਮਤਲਬ ਬਹੁਤ ਲੋਕਾਂ ਨੇ ਮਤਲਬ ਮਿਹਨਤ ਨਾਲ ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੋਲੇ ਸਿਫਾਰਸ਼ ਕਰਕੇ ਉਹਨੂੰ ਟਿਕਟ ਦਵਾਇਆ, ਤੇ ਉਹ ਬਹੁਤ ਲੋਕਾਂ ਦੇ ਕੰਮ ਕਰਦਾ, ਮਿਹਨਤੀ ਬੰਦਾ, ਇਮਾਨਦਾਰ ਆ
ਹਾਂ, ਜਿੱਤਿਆ ਜੀ। ਹਾਂਜੀ, ਸਹੀ ਗੱਲ ਹੈ ਜੀ। ਬਾਕੀ ਜੀ ਇਹੀ ਅਰਦਾਸ ਕਰਦੇ ਵਾਹਿਗੁਰੂ ਸੱਚੇ ਪਾਤਸ਼ਾਹ ਕਿ ਜਿੱਤ ਤੁਹਾਡੀ ਝੋਲੀ ਪਵੇ ਤੇ ਲੋਕ ਵੱਧ ਚੜ੍ਹ ਕੇ ਵੋਟਾਂ ਪਾਉਣ ਤੇ ਦੋ ਹਜ਼ਾਰ ਸਤਾਈ ਚ ਆਪਾਂ ਸਰਕਾਰ ਬਣਾ ਕੇ ਜੀ।
ਜੀ। ਬਿਲਕੁਲ ਬਣਾਉਣੀ ਚਾਹੀਦੀ ਆ।
ਸਹੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬੱਲੀ?
ਵਧੀਆ ਜੀ, ਬੰਦੇ ਪਹੁੰਚ ਜਾਂਦੇ ਆ, ਕੀ ਲੱਗਦਾ ਫਿਰ?
ਹੋਰ ਮੈਂ ਕਿਹਾ ਯਾਰ ਚੱਕ ਦਾਂਗੇ ਫੱਟੇ ਅਕਾਲੀ ਦਲ ਦੇ, ਬੱਲੇ ਬੱਲੇ ਹੈਂ।
ਸਹੀ ਗੱਲ ਹੈ ਜੀ। ਚਾਰ ਪਿੰਡ ਆਪਣੇ ਕੋਲੇ।
ਹਾਂ, ਚਾਰੇ ਪਿੰਡਾਂ 'ਚ ਆਪਣੇ ਮੇਜਰ ਸਿੰਘ ਦੀ ਝੰਡੀ ਪੂਰੀ ਫੁੱਲ ਆ ਤੇ ਸਤਾਈ 'ਚ ਤਾਂ ਪਾਲਟੀ ਮਾਰਾਂਗੇ ਇਹਨਾਂ ਨੂੰ, ਝਾੜੂ ਵਾਲਿਆਂ ਨੂੰ।
ਨਹੀਂ ਨਹੀਂ, ਸਹੀ ਗੱਲ ਹੈ। ਨਹੀਂ, ਸਹੀ ਗੱਲ ਹੈ ਜੀ।
ਹਾਂ, ਰੱਬ ਰੱਖੇ ਸੁੱਖ ਕੇ, ਚੱਕ ਦਾਂਗੇ ਫੱਟੇ, ਰੱਬ ਨੇ ਸਾਥ ਦਿੱਤਾ ਤਾਂ।
ਹੁਣ ਤਾਂ ਰੁਝਾਨ ਚੰਗੇ ਆਉਣੇ ਸ਼ੁਰੂ ਹੋ ਗਏ। ਨਹੀਂ ਨਹੀਂ, ਦੇਣਗੇ, ਚੰਗੇ ਰੁਝਾਨ ਆਉਣੇ ਸ਼ੁਰੂ ਹੋ ਗਏ।
ਹਾਂ, ਨਹੀਂ ਨਹੀਂ, ਵਧੀਆ ਵਧੀਆ ਵਧੀਆ।
ਇਹ ਚੌਦਾਂ ਤਰੀਕ ਨੂੰ ਹੈ ਜੀ।
ਹਾਂ
ਕੈਂਡੀਡੇਟ ਸਾਹਿਬ ਫੋਨ ਤੇ ਵੀ ਜੀ ਨੇ।
ਹਾਂ।
ਠੀਕ ਹੈ ਫਿਰ ਹੁਣ ਫੋਨ ਤਾਂ ਪੂਰੇ ਚੱਲਦੇ ਆ ਫਿਰ, ਪਹਿਲਾਂ ਵੀ ਇੰਨੇ ਚੱਲਦੇ ਸੀ।
ਹਾਂਜੀ, ਫੋਨ ਤਾਂ ਆਉਣਗੇ ਜੀ ਹੁਣ ਭਰਾਵਾਂ ਦੇ।
ਨਹੀਂ ਨਹੀਂ, ਪਹਿਲਾਂ ਵੀ ਇੰਨੇ ਹੀ ਆਉਂਦੇ ਸੀ ਜੀ।
ਹਾਂ ਹਾਂ।
ਹਾਂ, ਨਹੀਂ ਸਹੀ ਗੱਲ ਹੈ ਜੀ।
ਬਿਲਕੁਲ ਚਾਚਾ ਜੀ, ਹੋਰ ਤਕੜੇ ਹੋ?
ਵਧੀਆ ਵਧੀਆ ਬਾਈ, ਸਾਰਿਆਂ ਨੂੰ ਭਰਾਵਾਂ ਨੂੰ ਕਹਿੰਦੇ ਆ ਵੀ akalidal ਦਾ ਸਾਥ ਦਿਓ।
ਹਾਂ, ਸਹੀ ਗੱਲ ਹੈ,
ਬਹੁਤ ਦਸ ਸਾਲ ਖਰਾਬ ਹੋ ਗਏ, ਚੰਗੇ ਰਹਾਂਗੇ, ਪੰਜਾਬ ਦਾ ਵਿਕਾਸ ਹੋਊਗਾ। ਨਹੀਂ ਇਹਨਾਂ ਨੇ ਤਾਂ ਕੁਝ ਵੀ ਨਹੀਂ ਕਰਿਆ, ਇਹਨਾਂ ਨੇ ਪੰਜਾਬ ਡੋਬਤਾ ਸਾਰਾ, ਤੇ ਜੇ ਹੋਰ ਦੇ ਤਾਂ ਪਾਰਟੀ ਨੂੰ ਉਹ ਉਦੋਂ ਜ਼ਿਆਦਾ ਡੋਬ ਦੇਣਗੇ।
ਸਹੀ ਗੱਲ, ਸਹੀ ਗੱਲ ਹੈ ਜੀ।
ਹਾਂ,
ਨਾਲੇ ਵੇਖਿਆ ਵੀ ਇੰਨੇ ਕੰਮ ਕਰੇ, ਜਿਹੜਾ ਕੁਛ ਹੋਇਆ ਸਾਰਾ ਕੁਛ ਉਹਨਾਂ ਨੇ ਕਰਿਆ, ਇਹ 'ਚ ਕੋਈ ਸ਼ੱਕ
akalidal ਸਰਕਾਰ 'ਚ ਹੋਇਆ, ਬਿਨਾਂ akalidal ਸਰਕਾਰ ਤੋਂ ਇੱਕ ਇੱਟ ਲੱਗੀ ਕਿਸੇ ਪਿੰਡ 'ਚ, ਸ਼ਹਿਰ 'ਚ ਦਿਖਾ ਦੇਣ ਕੋਈ ਵੀ ਆ, ਇੱਕ ਏ ਤੋਂ ਲੈ ਕੇ ਜ਼ੈਡ ਤੱਕ
ਹਾਂ, ਭਾਵੇਂ ਕਿਸਾਨੀ ਦਾ ਕੰਮ ਆ, ਭਾਵੇਂ ਕੋਈ ਹੋਰ ਕੰਮ ਆ। ਸਹੀ ਗੱਲ ਹੈ।
ਜਥੇਦਾਰ
ਆ ਜਾ ਹੋਰ ਜੀ, ਤਕੜੇ ਹੋ?
ਕੋਈ ਹੋਈ ਜਾਵੇ। ਇੱਕ ਆਹ
ਵੈਰੀ ਗੁੱਡ।
ਲੈ।
ਆਏ ਮਗਰੋਂ ਆਏ ਕਹਿ ਦੋ। ਵਾਹ ਬਈ ਵਾਹ। ਮੋਟਰਸਾਈਕਲ ਲਾਉਣ ਵਾਸਤੇ ਗੇਟ ਖੋਲ੍ਹਿਆ ਗਿਆ ਕਿਉਂਕਿ ਸਾਨੂੰ ਡਰ ਹੈ ਚੋਰੀ ਨਾ ਹੋ ਜੇ। ਹਾਲਾਤ ਮਾੜੇ ਚੱਲੀ ਜਾਂਦੇ ਕਿ ਨਹੀਂ? ਪ੍ਰਧਾਨ ਸਾਹਿਬ ਹੁਣ ਆਏ ਨੇ। ਹੋਰ ਠੀਕ ਹੋ ਜੀ?
ਠੀਕ ਹੈ ਪੂਰੀ।
ਤਿਆਰੀ ਹੈ ਪੂਰੀ election ਦੀ?
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ।
ਤਕੜੇ ਹੋ? ਵਾਹ ਵੀ ਬੰਦੇ ਪਹੁੰਚ ਚੁੱਕੇ ਨੇ, ਤਿਆਰੀ ਹੈ।
ਆਓ ਜੀ, ਆਜੋ ਇੱਧਰ ਆਜੋ।
ਹੋਰ ਅਨਮੋਲ ਮਾਨ ਸਾਹਿਬ ਕੀ ਹਾਲ ਜੇ? ਸੁਪਨੇ ਹੋ ਗਏ ਤੁਸੀਂ ਸ਼ਾਦੀ ਤੋਂ ਬਾਅਦ ਦਿਖੇ ਨਹੀਂ ਕਦੇ। ਬੰਦੇ ਪਹੁੰਚ ਰਹੇ ਨੇ akalidal ਦੇ ਵਰਕਰ। ਕੈਮਰਾ ਹਰ ਇੱਕ ਚੀਜ਼ ਨੂੰ ਕੈਦ ਕਰ ਲੈਂਦਾ। ਕੋਈ ਗੁਪਤ ਮੀਟਿੰਗ ਚੱਲ ਰਹੀ। ਵਾਹ।
ਪਰਦੇ ਲਿਆਉਣ ਵਾਲੇ ਸੀਗੇ, ਉਹ ਲੈ ਪਰਦੇ ਨਹੀਂ ਕਹਿੰਦਾ ਲਾਏ ਹਜੇ ਤੱਕ। ਮੈਂ ਕਿਹਾ ਲਵਾ ਦੇ ਤੂੰ ਤਾਂ।
ਅੱਛਾ ਜੀ, ਇੱਕ ਗੱਲ ਤੁਹਾਨੂੰ ਦੱਸਣੀ ਭੁੱਲ ਗਏ ਵੀ ਕਾਂਗਰਸ ਹੈ ਭਾਵੇਂ ਆਮ ਆਦਮੀ ਹੈ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਤੇ ਤਿੰਨੇ ਕੈਂਡੀਡੇਟ ਸਾਡੇ ਪਿੰਡ ਦੇ ਆ। ਤੁਸੀਂ ਵੇਖੋ, ਤਿੰਨ ਕੈਂਡੀਡੇਟ ਸਾਡੇ ਪਿੰਡ ਦੇ ਬਲਾਕ ਸੰਮਤੀ ਦੇ, ਕਾਂਗਰਸ ਦਾ ਵੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵੀ ਤੇ ਆਪ ਦਾ ਵੀ, ਤਿੰਨ ਕੈਂਡੀਡੇਟ ਸਾਡੇ ਪਿੰਡ ਦੇ। ਅੱਛਾ ਜੀ, ਪਿਛਲੇ ਕਿਹੜੇ ਵੀ ਕੈਂਡੀਡੇਟ ਦੋ ਸਾਡੇ ਪਿੰਡ ਦੇ ਸੀ, ਉਦੋਂ ਆਮ ਆਦਮੀ ਨਹੀਂ ਹੁੰਦੀ ਸੀ, akalidal ਦਾ ਵੀ ਸਾਡੇ ਪਿੰਡੋਂ ਸੀ, ਕਾਂਗਰਸ ਦਾ ਵੀ। ਬਾਕੀ ਹੁਣ ਜਿਹੜਾ ਜ਼ੋਰ ਪੂਰਾ ਲਾਉਣਾ ਮੁੰਡਿਓ, ਪਤਾ ਲੱਗ ਜੇ ਕਿ ਨਹੀਂ।
ਸਹੀ ਗੱਲ ਹੈ ਜੀ।
ਤੇਰੀ ਹਾਸੀ ਮੈਨੂੰ ਸਹੀ ਨਹੀਂ ਲੱਗਦੀ।
ਬੇਸ਼ੱਕ।
ਬਾਕੀ ਵੱਡੇ ਵੱਡੇ ਸ਼ਹਿਰਾਂ 'ਚ ਛੋਟੀ ਛੋਟੀ ਚੀਜ਼ ਹੁੰਦੀ ਰਹਿੰਦੀ ਹੈ। ਇਧਰ ਕੀੜੀ ਲੜ ਗਈ ਸੀ ਮਾਨ ਸਾਹਿਬ ਦੇ।
ਬਲਾਕ ਸੰਮਤੀ 'ਚ ਆਪਾਂ ਜਥੇਦਾਰ ਮੇਜਰ ਸਿੰਘ ਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਠੀਕ ਹੈ ਜੀ, ਇਹ ਆਪਾਂ ਸਾਰਿਆਂ ਨੇ ਤਨੋਂ ਮਨੋਂ ਜ਼ੋਰ ਲਾਉਣਾ ਤੇ ਇਹ vote ਜਥੇਦਾਰ ਮੇਜਰ ਸਿੰਘ ਨੂੰ ਨਹੀਂ ਜਾਣੀ, ਸੁਖਬੀਰ ਸਿੰਘ ਬਾਦਲ ਨੂੰ ਜਾਣੀ ਹੈ। ਇਹ ਸੋਚ ਕੇ ਮਤਲਬ ਕਿ ਆਪਾਂ ਸਾਰਿਆਂ ਨੇ ਵੋਟਾਂ ਪਾਉਣੀਆਂ ਤੇ ਦੋ ਹਜ਼ਾਰ ਸਤਾਈ 'ਚ ਮੁੱਢ ਵੱਜਣਾ।
ਇਸੇ ਗੱਲ ਨਾਲ, ਇਸੇ ਨਾਲ ਮਤਲਬ ਵੀ ਆਪਣੀ ਸਰਕਾਰ ਬਣਨੀ ਹੈ। ਤੇ ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਸੱਜਣ ਮਿੱਤਰ ਹੈ ਜਾਂ ਕੋਈ ਸਾਥੀ ਹੈ, ਸਾਰਿਆਂ ਨੂੰ ਕਹਿਣਾ ਭਾਈ vote ਆਪਾਂ ਤੱਕੜੀ ਦੇ ਮੋਹਰਾਂ ਲਾਉਣੀ ਹੈ। ਆਪਣਾ ਚੋਣ ਨਿਸ਼ਾਨ ਚੋਣ ਨਿਸ਼ਾਨ ਆਪਣਾ
ਇੱਕ ਦੂਜੇ ਨੂੰ ਕਹੋ ਬਈ, ਸਾਰਿਆਂ ਨੂੰ ਕਹੋ। ਗਿਲੇ ਸ਼ਿਕਵੇ ਛੱਡ ਕੇ ਕੋਈ ਦੂਜੇ ਨਾਲ
ਤੱਕੜੀ ਹੋਊਗਾ ਤੇ ਕਿਸੇ ਨਾਲ ਕੋਈ ਗਿਲਾ ਕੋਈ ਸ਼ਿਕਵਾ ਨਹੀਂ ਰੱਖਣਾ ਇਹ 'ਚ। ਇਸ ਲਈ ਆਪਾਂ ਨੂੰ ਪਾਰਟੀ ਨੂੰ ਤੁਹਾਨੂੰ ਪਤਾ ਵੀ ਪਹਿਲਾਂ ਵੀ ਆਪਣਾ ਬਹੁਤ ਨੁਕਸਾਨ ਹੋ ਗਿਆ, ਹੁਣ ਦੇਖੀ ਜਾਂਦੇ ਆਪਾਂ ਪਿੰਡਾਂ 'ਚ, ਪਹਿਲਾਂ ਕਾਂਗਰਸ ਆ ਗਈ ਸਰਕਾਰ ਰਹੀ ਹੈ ਤੇ ਆਪ ਸਰਕਾਰ ਨੇ ਜਮਾਂ ਹੀ ਭੱਠਾ ਪਾ ਕੀ ਕੁਝ ਹੋਈ ਜਾਂਦਾ ਤੁਹਾਨੂੰ ਪਤਾ ਹੀ ਹੈ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਤੱਕੜੀ ਦੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਪਾਰਟੀ ਨੂੰ ਮਜ਼ਬੂਤ ਕਰਨਾ। ਠੀਕ ਹੈ ਜੀ। ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੋਲੇ ਸੋ ਨਿਹਾਲ।
ਸਾਰੇ ਨਗਰ ਨਿਵਾਸੀ ਭੈਣੋ ਵੀਰੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਧੰਨਵਾਦੀ ਹਾਂ ਜਿਨ੍ਹਾਂ ਨੇ ਪਹਿਲਾਂ ਵੀ ਦੋ ਹਜ਼ਾਰ ਅੱਠ ਦੇ ਵਿੱਚ ਮੈਨੂੰ ਇਸੇ ਹੀ ਜ਼ੋਨ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟ ਦੇ ਕੇ ਤੇ ਮਾਨ ਵਧਾਇਆ, ਤੇ ਮੈਂ ਵੀ ਉਹਨਾਂ ਦਾ ਤਨੋਂ ਮਨੋਂ ਲਾ ਕੇ ਕੰਮ ਕਰਦੇ ਹੋਇਆ ਤੇ ਲੋਕਾਂ ਨੇ ਪਾਰਟੀ ਦਾ ਮਾਣ ਵਧਾਇਆ, ਮੇਰਾ ਵੀ ਮਾਣ ਵਧਾਇਆ ਤੇ ਆਪਾਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਸੀਟ ਜਿੱਤੀ।
ਠੀਕ ਹੈ ਜੀ, ਠੀਕ ਹੈ। ਮੈਂ ਉਹੀ ਹੋਣਾ, ਉੱਥੇ ਮੀਟਿੰਗ ਚੱਲੀ ਜਾਂਦੀ ਹੈ, ਅਸੀਂ ਬਲਾਕ ਸੰਮਤੀ ਚੱਲੀ ਜਾਂਦੀ ਨਾ election, ਉਹਨਾਂ 'ਚ ਬੈਠਾ।
ਸਾਰਿਆਂ ਨੇ ਸਾਰੇ ਕੰਮਾਂ ਨੂੰ ਰੁਝੇਵਿਆਂ ਨੂੰ ਛੱਡ ਕੇ ਤੇ ਪਾਰਟੀ ਦੀ ਖਾਤਰ ਆਪਾਂ ਵਰਕ ਕਰਨਾ, ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਲਾਸਟ ਸਮੇਂ ਹੁਣ ਸਮਝ ਲਓ ਵੀ ਉਮਰ ਦੇ ਲਿਹਾਜ਼ ਨਾਲ ਮੈਨੂੰ ਫੇਰ ਤੁਸੀਂ ਮਤਲਬ ਮਾਣ ਦਿੱਤਾ, ਸਾਰਿਆਂ ਨੇ ਚੋਣ ਕੀਤੀ ਵੀ ਮੇਰੀ, ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਅੱਗੇ ਵੀ ਇਮਾਨਦਾਰੀ ਨਾਲ ਸਭ ਦਾ ਕੰਮ ਕਰਦਾ ਰਿਹਾ ਤੇ ਹੁਣ ਵੀ ਜਿੱਤ ਤੋਂ ਬਾਅਦ ਤੇ ਮੈਂ ਸਾਰਿਆਂ ਦਾ ਉਸੇ ਤਰ੍ਹਾਂ ਹੀ ਕੰਮ ਕਰਦਾ ਰਵਾਂ।
ਹਵਾ ਚੌਥੀ ਕਰਦਾ ਹੁਣ ਤਾਂ ਮੈਂ ਕਿਹਾ ਨਹੀਂ, ਹੁਣ ਸਾਢੇ ਚੌਥੀ ਦਾ ਹੋ ਗਿਆ। ਮੈਂ ਕਿਹਾ ਨਹੀਂ ਮੀਟਿੰਗ 'ਚ ਬੈਠਾ ਨਾ, ਮੇਰਾ ਪਿਓ ਮਰਿਆ ਵਾ। ਸਾਢੇ ਚੌਥੀ ਕਰਦਾ ਫਿਰ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਕਹਿਣ ਤੇ ਮੋਹਰ ਲਾਈ ਤੇ ਮੈਨੂੰ ਟਿਕਟ ਦਿੱਤਾ ਤੇ ਤੁਹਾਡਾ ਮਾਣ ਵਧਾਇਆ, ਤੇ ਮੈਂ ਤੁਹਾਡੇ ਮਾਣ ਨੂੰ ਮੈਂ ਵੀ ਸੇਵਾ ਕਰੂੰਗਾ ਤੇ ਵਧਾਊਂਗਾ। ਇੰਨੀਆਂ ਗੱਲਾਂ ਕਹਿੰਦਾ ਮੈਂ ਜਾਚਕਾਂ। ਆਪਣਾ ਜਿਹੜਾ ਚੋਣ ਨਿਸ਼ਾਨ ਆ ਉਹ ਆ ਤੱਕੜੀ ਦਾ, ਤੇ ਆਪਾਂ ਨੂੰ ਦੋ ਵੋਟਾਂ ਮਿਲਣੀਆਂ, ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਇੱਕ ਬਲਾਕ ਸੰਮਤੀ ਦੀ। ਆਪਾਂ ਦੋਨਾਂ ਤੇ ਤੱਕੜੀ ਤੇ ਹੀ ਮੋਹਰਾਂ ਲਾਉਣੀ,
ਬੈਲਟ ਪੇਪਰ ਨਾਲ ਹੋਣਾ ਹੈ।
ਬੈਲਟ ਪੇਪਰ ਤੇ। ਸਾਰੇ ਗਿਲੇ ਸ਼ਿਕਵੇ ਆਪਾਂ ਭੁੱਲ ਕੇ ਤੇ ਹੁਣ ਇਹ ਚੋਣ ਜਿੱਤੋ, ਅੱਗੇ ਤੋਂ ਪਤਾ ਲੱਗੇ ਵੀ ਲੋਕਾਂ ਦੇ ਵਿੱਚ ਵੀ ਹਵਾ ਜਾਵੇ, ਪੂਰੇ ਪੰਜਾਬ 'ਚ ਜਾਵੇ ਵੀ ਲੋਕ ਅਕਾਲੀ ਦਲ ਨਾਲ ਜੁੜ ਗਏ, ਦੁਆਰੇ ਲੋਕਾਂ ਨੇ ਮੋੜਾ ਕੱਟਿਆ, ਲੋਕ ਇਹਨਾਂ ਤੋਂ ਦੁਖੀ ਆ, ਵੀ ਇਹਨਾਂ ਤੋਂ ਦੁਖੀ ਆ।
ਮੋੜਾ ਕੱਟਿਆ ਬਈ, ਕੱਟਿਆ ਕੱਟਿਆ ਮੋੜਾ।
ਠੀਕ ਆ, ਹਵਾ ਬਦਲ ਗਈ ਆ, ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਪੱਕੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।